ਕੁੜੀ ਨੇ ਭੱਜ ਕੇ ਕਰਵਾਇਆ ਸੀ ਮੁੰਡੇ ਦੇ ਨਾਲ ਵਿਆਹ ਤੇ ਬਾਅਦ ਦੇ ਵਿੱਚ ਰੋਣਾ ਪੈ ਗਿਆ ਪੱਲੇ। ਕਹਿੰਦੀ ਮੈਂ ਬਹੁਤ ਵੱਡੀ ਗਲਤੀ ਕਰਤੀ, ਲ- ਮੁੰਡਾ ਮੈਨੂੰ ਕਹਿੰਦਾ ਸੀ ਵੀ ਸਾਡੇ ਭੱਠੇ ਆ, ਸਾਡੇ ਭੱਠੇ ਚੱਲਦੇ ਆ, ਤੂੰ ਕੈਨੇਡਾ ਨਾ ਜਾ। ਪਰ ਜਦੋਂ ਵੇਖਿਆ ਜਾ ਕੇ ਇਹਨਾਂ ਨੇ ਤਾਂ ਮੇਰਾ ਹੀ ਭੱਠਾ ਬਹਾ ਕੇ ਰੱਖਤਾ, ਕਿਉਂਕਿ ਇੱਕ ਇੱਕ ਕਮਰਾ ਆਇਆ ਸਾਨੂੰ, ਸਾਡੀ ਤਾਂ ਜ਼ਿੰਦਗੀ ਰੋਲ ਕੇ ਰੱਖਤੀ ਮੇਰੇ ਘਰ ਵਾਲੇ ਨੇ। ਮੈਨੂੰ ਸੁਪਨੇ ਵਿਖਾਏ ਸੀ ਸ਼ਿਮਲੇ ਚੱਲਾਂਗੇ, ਮੈਚਿੰਗ ਕੱਪੜੇ ਪਾਇਆ ਕਰਾਂਗੇ, ਗੱਡੀਆਂ 'ਚ ਘੁੰਮਾਂਗੇ, ਹਰ ਹਫਤੇ ਤੈਨੂੰ ਫਿਲਮ ਵਿਖਾ ਕੇ ਲਿਆਇਆ ਕਰੂੰਗਾ। ਬਹੁਤ ਸੁਪਨੇ ਵਿਖਾਏ ਸੀ ਮੁੰਡੇ ਨੇ, ਪਰ ਇਹ ਸੁਪਨੇ ਸਾਰੇ ਚੂਰ-ਚੂਰ ਹੋ ਗਏ ਜਦੋਂ ਕੁੜੀ ਆਪ ਉਹਨਾਂ ਦੇ ਘਰ ਦੇ ਵਿੱਚ ਜਾਂਦੀ ਆ। ਪੇਕੇ ਪਰਿਵਾਰ ਧਮਕੀਆਂ ਵੀ ਦਿੰਦਾ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਮੁੰਡੇ ਬਾਰੇ ਗੱਲਬਾਤ ਬਾਤ ਕਰਾਂਗੇ ਤੇ ਕੁੜੀ ਬਾਰੇ ਵੀ ਗੱਲਬਾਤ ਕਰਾਂਗੇ। ਦੋਨਾਂ ਨੂੰ ਕੈਮਰੇ ਮੂਹਰੇ ਲੈ ਕੇ ਆ ਰਿਹਾ ਵੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਜਿਹੜੇ ਮੁੰਡੇ ਕੁੜੀਆਂ ਲਵ ਮੈਰਿਜ ਕਰਵਾ ਲੈਂਦੇ ਆ ਉਹਨਾਂ ਦੇ ਨਾਲ ਕੀ ਬੀਤਦੀ ਆ, ਜਿਹੜੇ ਕੰਮ ਧੰਦਾ ਨਹੀਂ ਕਰਦੇ, ਅ- ਇਹ ਆਸ਼ਕੀ ਤੌਰ ਤੇ ਤੁਰੇ ਹੋਏ ਆ ਵੀ ਆਪਾਂ ਆਸ਼ਕ ਆਸ਼ਕੀ ਕਰੀਏ ਤੇ ਕੁੜੀ ਸੈੱਟ ਕਰੀਏ, ਉਹਦੇ ਨਾਲ ਵਿਆਹ ਕਰਵਾਈਏ ਜਾਂ ਉਹਨੂੰ ਭੱਜ ਕੇ ਕੱਢ ਕੇ ਲੈ ਜਾਈਏ, ਕਿਸੇ ਦੀ ਧੀ ਨੂੰ ਕੱਢ ਕੇ ਲੈ ਜਾਈਏ। ਗੱਲਬਾਤ ਉਹਨਾਂ ਨਾਲ ਕੀ ਬ- ਬਣਦੀ ਹੈ ਬਾਅਦ ਦੇ ਵਿੱਚ ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਈ।
ਕੀ ਹੋਇਆ ਭੈਣੇ, ਕੀ ਗੱਲਬਾਤ ਕੀ ਹੈ, ਸਾਰੀ ਮਸਲਾ ਕੀ ਹੈ?
ਗੱਲਬਾਤ ਵੀਰੇ, ਅਸੀਂ ਨਾ ਲਵ ਮੈਰਿਜ ਕਰਵਾਈ ਆ, ਕੋਰਟ ਮੈਰਿਜ ਕਹਿ ਕਹਿ ਸਕਦੇ ਹੋ ਤੁਸੀਂ। ਕੋਰਟ ਮੈਰਿਜ ਹੋਈ ਵੀ ਆ ਸਾਡੀ ਮੇਰੇ ਘਰਦਿਆਂ ਤੋਂ, ਮਤਲਬ ਵੀ ਇਹ ਮੈਨੂੰ ਭਜਾ ਕੇ ਲਿਆਇਆ ਗਾ ਇਹ। ਤੇ ਹੁਣ ਵੀਰੇ ਆਏ ਆ ਵੀ ਨਾ ਤਾਂ ਸਾਨੂੰ ਕੋਈ ਸਾਡਾ ਬਣਦਾ ਹੱਕ ਮਿਲ ਰਿਹਾ ਸਾਡੇ ਸਹੁਰੇ ਪਰਿਵਾਰ ਵੱਲੋਂ। ਬਾਕੀ ਇਹਨੇ ਜਿੰਨਾ ਵੀ ਮਤਲਬ ਮੈਨੂੰ ਪਹਿਲਾਂ ਵਿਆਹ ਤੋਂ ਪਹਿਲਾਂ ਜਿਹੜੇ ਚੰਦ ਤਾਰੇ ਦਿਖਾਉਂਦਾ ਹੁੰਦਾ ਸੀ, ਸਭ ਕੁਝ ਗੱਪ ਸੀ। ਮੈਨੂੰ ਕਹਿੰਦਾ ਸਾਡੇ ਕੋਠੀ ਪਾਈ ਆ, ਸਾਡੇ ਆਏ ਆ, ਮੇਰਾ ਵੱਡਾ ਭਰਾ ਤਾਂ ਐਂ ਕੰਮ ਕਰਦਾ, ਸਭ ਕੁਝ ਮੇਰਾ ਹੀ ਆ, ਆਏਂ ਆ, ਜਿਉਂ ਆ। ਤੇ ਹੁਣ ਆ ਕੇ ਜਦੋਂ ਇੱਥੇ ਮੈਂ ਦੇਖਿਆ ਇਹਨਾਂ ਦਾ ਘਰ, ਦੋ ਕਮਰੇ ਆ ਵੀਰੇ, ਉਹ ਵੀ ਕੱਚੇ, ਤੇ ਉਹਨਾਂ ਦੇ ਵਿੱਚੋਂ ਵੀ ਇੱਕ ਕਮਰਾ ਵੀ ਨਹੀਂ ਸਾਡੇ ਹਿੱਸੇ ਆਇਆ।
ਹੂੰ
ਹੁਣ ਉਹ ਇੱਕ ਕਮਰਾ ਦਾ ਸਾਡੇ ਵੱਡੇ ਨੂੰ, ਮਤਲਬ ਮੇਰੇ ਜੇਠ ਜਠਾਣੀ ਨੂੰ ਦਿੱਤਾ, ਦੂਜਾ ਕਮਰਾ ਮੇਰੀ ਸੱਸ ਕਹਿੰਦੀ ਅਸੀਂ ਕਿੱਥੇ ਰਹੀਏ।
ਹੂੰ ਕਿਹੜੇ ਸੁਪਨੇ ਵਿਖਾਉਂਦਾ ਸੀ ਤੂੰ, ਕਿਹੜੇ ਸੁਪਨੇ ਵਿਖਾਉਂਦਾ ਸੀ ਕੁੜੀ ਨੂੰ?
ਇਹਨੂੰ ਬਈ ਮੈਂ ਆਖਦਾ ਹੁੰਦਾ ਸੀ ਕਿ ਆਪਣੇ ਕੋਠੀ ਪਾਈ ਵੀ ਆ, ਕਿ ਇੱਕ ਮੇਰੇ ਕੋਲ ਕਾਰ ਆ ਬਈ, ਕਿ ਘੁੰਮਣ ਫਿਰਨ ਕਿ ਜਾਂਦੇ ਰਹਿੰਦੇ ਹਾਂ ਨਾ ਅਸੀਂ ਫੈਮਿਲੀ ਨਾਲ ਸਾਰੇ, ਤੇ ਇੱਕ ਭਰਾ ਮੇਰਾ ਬਾਹਰ ਆ ਬਈ।
ਹੂੰ
ਹਾਂ, ਤੇ ਬਸ ਐਂ ਬਈ ਗੱਪ ਗੁੱਪ ਮਾਰ ਕੇ ਇਹਨੂੰ ਮੈਂ ਲੈ ਆਇਆ ਫਿਰ।
ਹੂੰ
ਤੇ ਬਸ ਹੁਣ ਇਹ ਔਖੀ ਹੋਈ ਜਾਂਦੀ ਆ ਯਾਰ, ਇਹ ਮੈਨੂੰ ਕਹਿ ਦਿੰਦੀ ਆ ਕਿ ਤੂੰ ਮੈਨੂੰ ਗੱਪ ਮਾਰਦਾ ਸੀ, ਐਂ ਕਰਦਾ ਸੀ, ਤੇ ਮੈਨੂੰ ਬਈ ਡਰ ਲੱਗਦਾ ਸੀਗਾ ਯਾਰ, ਇਹਨੇ ਜਾਣਾ ਸੀ ਬਾਹਰ, ਮੈਨੂੰ ਡਰ ਸੀ ਕਿ ਇਹ ਮੈਨੂੰ ਛੱਡ ਕੇ ਮੇਰਾ ਕਿਤੇ ਵਿਆਹ ਨਹੀਂ ਹੋਣਾਗਾ, ਤੇ ਮੈਂ ਬਈ ਡਰ ਡਰ 'ਚ ਹੀ ਗੱਪ ਮਾਰੀ ਗਿਆ।
ਹੂੰ। ਅੱਗੇ ਇਹਨੂੰ ਗੱਪ ਮਾਰ ਕੇ ਲਿਆਇਆ ਫਿਰ ਤੂੰ ਵਿਆਹ ਕੇ?
ਹਾਂ ਬਈ।
ਅੱਛਾ, ਤੈਨੂੰ ਗੱਪ ਮਾਰ ਕੇ ਲਿਆਇਆ ਵਿਆਹ ਕੇ, ਸੁਪਨੇ ਕਿਹੜੇ ਵਿਖਾਉਂਦਾ ਸੀ? ਸੁਪਨੇ ਜਿਵੇਂ ਵਿਖਾਉਂਦੇ ਨੇ ਵੀ ਮੈਂ ਤੈਨੂੰ ਇੱਥੇ ਘੁਮਾਊਂਗਾ, ਆਹ ਕੱਪੜੇ ਪਾਵਾਂਗੇ ਆਪਾਂ, ਆਹ ਖਾਵਾਂਗੇ ਆਪਾਂ, ਆਪਣੇ ਜਵਾਕ ਹੋਣਗੇ ਉਹਨਾਂ ਦੇ ਨਾਂ ਆਹ ਰੱਖਾਂਗੇ, ਬਥੇਰਾ ਕੁਝ ਸੋਚਦੇ ਹੁੰਦੇ ਆ, ਉਹ ਚੀਜ਼ਾਂ ਸਾਰੀਆਂ।
ਕੁਛ ਵੀਰੇ, ਬਹੁਤ ਕੁਛ, ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮੁੰਡੇ ਹਨਾ ਕਰਦੇ ਹੈਗੇ ਵੀ ਆਪਾਂ ਇੱਕੋ ਜਿਹੇ ਕੱਪੜੇ ਪਾ ਕੇ ਚੱਲਿਆ ਕਰਾਂਗੇ, ਆਪਾਂ ਤਾਂ ਆਏ ਹਫਤੇ ਹਨਾ ਮਤਲਬ ਚੱਲਿਆ ਕਰਾਂਗੇ, ਫਿਲਮ ਦੇਖਣ ਚੱਲਿਆ ਕਰਾਂਗੇ, ਘੁੰਮਣ ਫਿਰਨ ਚੱਲਿਆ ਕਰਾਂਗੇ। ਇੱਥੇ ਆ ਕੇ ਹੁਣ ਮੈਨੂੰ ਪਤਾ ਲੱਗਦਾ ਵੀ ਇਹਨਾਂ ਦੇ ਤਾਂ ਨਾ ਬਸ ਆ ਕੀ ਕਹਿਣਾ ਗੁਰਦੁਆਰੇ ਕਿਤੇ, ਉਹ ਵੀ ਕਿਤੇ ਮੰਨ ਕੇ ਚੱਲੋ ਹਾੜੀ ਸੋਹਣੀ ਕਹਿ ਸਕਦੇ ਹਾਂ ਆਪਾਂ ਵੀ ਕਿਤੇ ਕੋਈ ਗੁਰਦੁਆਰੇ ਪ੍ਰੋਗਰਾਮ ਹੁੰਦਾ ਫੇਰ ਲੈ ਕੇ ਜਾਂਦੇ ਆ, ਤੇ ਨਹੀਂ ਤਾਂ ਉੱਥੇ ਵੀ ਨਹੀਂ ਕੋਈ ਜਾਂਦਾ।
ਅੱਛਾ, ਤੁਹਾਡੀ ਗੱਲਬਾਤ ਕਿਵੇਂ ਹੋਈ ਸੀ? ਮਸਲਾ ਇਹ ਜਿਹੜਾ ਸਿਸਟਮ ਸੀ ਤੁਹਾਡਾ ਆਸ਼ਕੀ ਵਾਲਾ ਸਿਸਟਮ ਸੀ ਤੁਹਾਡਾ, ਇੱਕ ਦੂਜੇ ਨਾਲ ਪਿਆਰ ਕਿਵੇਂ ਹੋਇਆ, ਗੱਲਬਾਤ ਕਿਵੇਂ ਹੋਈ, ਫਿਰ ਤੁਸੀਂ ਅਹ, ਕਿਵੇਂ ਸਿਸਟਮ ਚੱਲਿਆ ਇਹ ਸਾਰਾ?
ਇਹ ਗੱਲਬਾਤ ਬਈ ਸਕੂਲ ਵਿੱਚ ਹੋਈ ਸੀ।
ਹੂੰ।
ਇਹ ਮੇਰੇ ਨਾਲ ਦੇ ਪਿੰਡ ਦੀ ਹੈ ਬਈ, ਤੇ ਉੱਥੋਂ ਅੱਠਵੀਂ ਕਲਾਸ ਵਿੱਚ ਗੱਲਬਾਤ ਕਰਨ ਲੱਗੇ ਸੀ ਅਸੀਂ, ਤੇ ਸਕੂਲ ਟਾਈਮ ਵੀ ਗੱਲ ਕਰਦੇ ਰਹੇ, ਵਧੀਆ ਸੀ ਹਨਾ।
ਹੂੰ।
ਸਕੂਲ ਸਕੂਲ 'ਚ ਗੱਲ ਹੁੰਦੀ ਸੀ, ਫੋਨ ਫਾਨ ਉਦੋਂ ਵੀ ਹੁੰਦੇ ਨਹੀਂ ਸੀ।
ਹੂੰ।
ਤੇ ਫਿਰ ਜਦੋਂ ਇਹ ਕਾਲਜ ਲੱਗ ਗਈ, ਮੈਂ ਵੀ ਇਹਦੇ ਨਾਲ ਹੀ ਲੱਗ ਗਿਆ। ਕਾਲਜ ਪੜ੍ਹਦੇ ਪੁੜ੍ਹਦੇ ਹੁੰਦੇ ਸੀ, ਚਲੋ ਪੜ੍ਹਾਈ ਪੂਰੀ ਹੋ ਗਈ, ਤੇ ਇਹ ਕਹਿੰਦੀ ਮੈਂ ਆਈਲੈਟਸ ਕਰਨ ਲੱਗਣੀ ਆ।
ਹੂੰ।
ਇਹ ਬਈ ਹੁਸ਼ਿਆਰ ਸੀ, ਚੱਲ ਲੱਗ ਗਈ, ਚਾਰ ਰੁਪਈਆਂ 'ਚ ਸੀ, ਤੇ ਅਸੀਂ ਇੰਨੇ ਵਾਲੇ ਹੈ ਨਹੀਂ ਸੀ ਬਈ ਘਰੋਂ।
ਹੂੰ।
ਚੱਲ ਇਹਦੇ ਪਿੱਛੇ ਹੀ ਮੈਂ ਲੱਗ ਗਿਆ ਹਨਾ, ਕਿ ਇਹਦੇ ਮਨ 'ਚ ਨਾ ਜਾਵੇ ਕਿ ਮੈਂ ਘਰੋਂ ਗਰੀਬ ਹਾਂ, ਕਿ ਮੈਂ ਆਈਲੈਟਸ ਨਹੀਂ ਕਰਦਾ।
ਹੂੰ।
ਬਈ ਮੈਂ ਲੱਗ ਗਿਆ ਇਹਦੇ ਇਹਦੇ ਚੱਲ ਬੈਂਡ ਬੂੰਡ ਆ ਗਏ ਉਦੋਂ, ਤੇ ਇਹ ਬਾਹਰ ਬੂਰ ਦਾ ਬਣਾਉਣ ਲੱਗ ਗਈ।
ਹੂੰ।
ਚੱਲ ਬਈ ਇਹਦਾ ਵੀਜ਼ਾ ਵੀ ਆ ਗਿਆ।
ਹੂੰ।
ਮੇਰੇ ਮਨ 'ਚ ਉਦੋਂ ਹੀ ਡਰ ਬੈਠ ਗਿਆ, ਤੇ ਮੈਨੂੰ ਬਈ ਲੋਕ ਕਹਿਣ ਲੱਗ ਗਏ ਕਿ ਯਾਰ ਉਹ ਤੈਨੂੰ ਛੱਡ ਕੇ ਜਾਊਗੀ ਹਨਾ, ਕਿ ਵੀਜ਼ਾ ਆ ਗਿਆ, ਜਦੋਂ ਇਹ ਬਾਹਰ ਜਾਵੜੀ ਉਦੋਂ ਹੀ ਇਹਨੇ ਬਦਲ ਜਾਣਾ।
ਹੂੰ।
ਮੇਰੇ ਮਨ 'ਚ ਵਹਿਮ ਬਹਿ ਗਿਆ ਬਈ ਇਹਨੂੰ ਮੈਂ ਕਿਹਾ ਨਹੀਂ ਜਾਣਾ ਤੂੰ ਹਨਾ, ਕਿ ਆਪਾਂ ਵਿਆਹ ਕਰਾਉਣੇ ਆ, ਕਿ ਮੇਰੇ ਕੋਲ ਸਾਰਾ ਕੁਝ ਹੈਗਾ ਇੱਥੇ, ਕਿ ਤੂੰ ਬਾਹਰ ਇਹ ਕੀ ਕਰਨਾ, ਕਿ ਜੋ ਤੂੰ ਇੱਥੇ ਨਹੀਂ ਤੰਗੀ ਤੇਰੇ ਕੋਲੇ।
ਹੂੰ। ਹੂੰ।
ਇਹ ਕਹਿੰਦੀ ਨਹੀਂ ਬਈ ਮੈਂ ਜਾਣਾ ਹੀ ਆ। ਮੈਂ ਬਈ ਚੱਲ ਮੈਂ ਤਾਂ ਤਰਲੇ ਕਰਕੇ ਗੱਪ ਗੁੱਪ ਮਾਰ ਕੇ ਇਹਨੂੰ ਰੱਖ ਲਿਆ।
ਹੂੰ।
ਤੇ ਬਾਅਦ ਵਿੱਚ ਬਈ ਜਦੋਂ ਚੱਲ ਇਹ ਨਹੀਂ ਗਈ ਹਨਾ ਮੇਰੇ ਪਿੱਛੇ, ਤੇ ਫਿਰ ਬਈ ਤਿੰਨ ਕੁ ਮਹੀਨਿਆਂ ਬਾਅਦ ਅਸੀਂ ਭੱਜ ਕੇ ਵਿਆਹ ਕਰਾ ਲਿਆ ਸੀ।
ਭੱਜ ਕੇ ਕਰਵਾਇਆ ਵਿਆਹ ਤੁਸੀਂ?
ਹਾਂਜੀ ਵੀਰੇ।
ਅੱਛਾ, ਜਿਹੜੀ ਤੇ- ਤੈਨੂੰ ਕਹੇ ਜਿਵੇਂ ਤੁਹਾਡੀ ਗੱਲਬਾਤ ਹੋਈ, ਤੈਨੂੰ ਇਹ ਜਿਵੇਂ ਇਹਨੇ ਦੱਸਿਆ, ਇਹ ਐਂ ਹੀ ਹੋਇਆ ਸੀ ਪਿਆਰ?
ਹਾਂਜੀ ਬਈ, ਐਂ ਗੱਲ ਹੋਈ ਸੀ।
ਬਾਹਰ ਜਾਣਾ ਸੀ ਤੂੰ?
ਹਾਂਜੀ।
ਕਿਹੜੇ ਥਾਂ ਜਾਣਾ ਸੀ?
ਮੈਂ ਵੀਰੇ ਕੈਨੇਡਾ ਜਾਣਾ ਸੀ ਪਹਿਲਾਂ, ਵਰਕ ਵੀਜ਼ੇ ਤੇ ਜਾਣਾ, ਉਹਦੇ ਤੇ ਜਾਣਾ ਸੀ, ਸਟੱਡੀ ਬੇਸ ਤੇ ਜਾਣਾ ਸੀਗਾ। ਤੇ ਮੇਰੇ ਮਤਲਬ ਕਿ ਪਲੱਸ ਟੂ ਤੋਂ ਬਾਅਦ ਹੀ ਮੈਂ ਆਈਲੈਟਸ ਕੀਤਾ ਸੀਗਾ। ਤੁਹਾਨੂੰ ਪਤਾ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਦੋਂ ਆਈਲੈਟਸ ਸਿਕਸ ਬੈਂਡ ਈਚ ਤੇ ਓਵਰਆਲ ਆਉਣੇ ਬਹੁਤ ਵੱਡੀ ਗੱਲ ਹੁੰਦੀ ਸੀ ਹਨਾ। ਤੇ ਉਦੋਂ ਫਿਰ ਇਹਨੇ ਜਿਹੜਾ ਹੈਗਾ ਮੈਨੂੰ ਆਏ ਧੱਕੇ ਦੇ ਨਾਲ ਮੈਨੂੰ ਕਹਿੰਦਾ ਵੀ ਨਹੀਂ ਆਏ, ਮੇਰੇ ਕੋਲੇ ਸਭ ਕੁਝ ਹੈਗਾ ਇੱਥੇ, ਕਿਹੜਾ ਵੀ ਮੈਂ ਭੁੱਖਾ ਮਰਦਾ, ਤੈਨੂੰ ਖੁਸ਼ ਰੱਖੂੰਗਾ।
ਤੇ ਬਈ ਇਹਨੂੰ ਮੈਂ ਬਹੁਤ ਸੁਪਨੇ ਵਿਖਾਏ ਹਨਾ, ਇਹਨੂੰ ਮੈਂ ਆਖਿਆ ਕਿ ਮੇਰੇ ਭੱਠੇ ਚੱਲਦੇ ਆ।
ਇਹ ਕਹਿੰਦਾ ਮੈਂ ਸਾਡੇ ਭੱਠੇ ਚੱਲਦੇ ਆ ਕਿ
ਕਿਹੜੇ ਪੱਠੇ ਚੱਲਦੇ ਵੇ ਤੇਰੀ ਮਾਂ ਦੇ, ਦੱਸੀ ਮੈਨੂੰ, ਇਹਨੇ ਤਾਂ ਮੇਰਾ ਵੀ ਪੱਠਾ ਪਾ ਕੇ ਰੱਖਤਾ।
ਕਹਿੰਦੀ ਮੇਰਾ ਹੀ ਭੱਠਾ ਪਾ ਕੇ ਰੱਖਤਾ। ਅੱਛਾ, ਕਿ ਤੈਨੂੰ ਕੱਢ ਕੇ ਲੈ ਗਿਆ ਸੀ ਇਹ?
ਹਾਂ ਬਈ।
ਅੱਛਾ, ਤੈਨੂੰ ਸ਼ਰਮ ਨਹੀਂ ਆਈ?
ਸ਼ਰਮ ਬਈ ਹੁਣ ਉਦੋਂ ਟਾਈਮ ਹੀ ਇਹੋ ਜਿਹਾ ਹੁੰਦਾ ਵੀ ਬੰਦਾ ਹਨਾ ਮਗਰ ਲੱਗ ਜਾਂਦਾ, ਵੀ ਆਪਾਂ ਨੂੰ ਮੂਡ ਮੱਤ ਇਹੋ ਜਿਹੀ ਹੁੰਦੀ ਆ। ਤੇ ਜੋ ਉਹ ਕਹਿੰਦੇ ਹੁੰਦੇ ਨਾ ਵੀ ਜਿਹੜਾ ਪਿਆਰ ਹੁੰਦਾ, ਅਗਲਾ ਕਹਿ ਦਿੰਦਾ ਵੀ ਅੰਨਾ ਹੀ ਹੁੰਦਾ, ਤੇ ਮੇਰਾ ਤਾਂ ਜਮਾਂ ਹੀ, ਮੈਂ ਕਹਿੰਦੀ ਆ ਵੀ ਮੈਂ ਤਾਂ ਅੱਖਾਂ ਤੇ ਪੱਟੀ ਬੰਨ ਲਈ ਸੀ, ਮੈਨੂੰ ਕੁਛ ਦਿਖਿਆ ਹੀ ਨਹੀਂ ਵੀ ਏਡੇ ਏਡੇ ਗੱਪ ਮਾਰਦਾ।
ਅੱਛਾ, ਤੂੰ ਇਹਨੂੰ ਅਹ, ਜਿਹੜਾ ਪਲਾਨ ਬਣਾਇਆ ਭੱਜਣ ਵਾਲਾ, ਉਹ ਕਿਵੇਂ ਬਣਿਆ ਸੀ ਪਲਾਨ?
ਪਲਾਨ ਬਈ ਅਸੀਂ ਇਕੱਠੇ ਕਾਲਜ 'ਚ ਪੜ੍ਹਦੇ ਸੀਗੇ ਬਸ, ਵੀ ਫਿਰ ਇਹ ਮੈਨੂੰ ਕਹਿੰਦਾ ਵੀ ਐਂ ਕਰਕੇ ਵੀ ਆਪਾਂ ਕੋਰਟ ਮੈਰਿਜ ਕਰਵਾ ਲੈਂਦੇ ਆ, ਘਰ ਦੇ ਤਾਂ ਆਪਣੇ ਮਨ ਦੇ ਦੀਂਦੇ ਨਹੀਂਗੇ। ਤੇ ਮੈਂ ਫਿਰ ਜਦੋਂ ਬਾਹਲਾ ਇਹ ਕਰਨ ਲੱਗ ਗਿਆ, ਫਿਰ ਮੈਂ ਮੰਨ ਗਈ ਵੀ ਮੈਂ ਘਰੇ ਆਪਦੇ ਫੋਨ ਕਰਤਾ ਸੀਗਾ ਵੀ ਐਂ ਕਰਕੇ ਵੀ ਮੈਂ ਵੀ ਮੁੰਡੇ ਨਾਲ ਵਿਆਹ ਕਰਵਾ ਲਿਆ, ਵੀ ਮੈਂ ਘਰੇ ਨਹੀਂ ਆਉਂਦੀ ਗੀ। ਤੇ ਫਿਰ ਅਸੀਂ ਜਦੋਂ ਸਾਡੇ ਕੋਰਟ 'ਚ ਬਿਆਨ ਹੋ ਗਏ ਸੀ ਵੀ ਉਦੋਂ ਬਾਅਦ 'ਚ ਅਸੀਂ ਘਰੋਂ ਭੱਜ ਗਏ ਸੀਗੇ, ਵੀ ਕਾਲਜ ਗਈ ਸੀ ਮੈਂ ਕਾਲਜ।
ਨਾਲੇ ਕਹਿੰਦਾ ਤੂੰ ਪਹਿਲਾਂ ਰਿਸ਼ਤਾ ਭੇਜਿਆ ਸੀਗਾ।
ਰਿਸ਼ਤਾ ਬਈ ਭੇਜਿਆ ਸੀ ਮੈਂ ਇਹਨਾਂ ਦੇ ਘਰੇ, ਤੇ ਉਹਨਾਂ ਨੇ ਨਾ ਕਰਤੀ।
ਹੂੰ।
ਤੇ ਇਹਨਾਂ ਦੇ ਘਰਦਿਆਂ ਨੂੰ ਸਾਡੇ ਘਰ ਬਾਰੇ ਸਾਰਾ ਕੁਝ ਪਤਾ ਸੀ ਬਈ ਕਿਹੋ ਜਿਹਾ ਕਿਹੋ ਜਿਹੇ ਨਹੀਂ ਹਨਾ। ਉਹਨਾਂ ਨੇ ਇਹਨੂੰ ਵੀ ਬਹੁਤ ਸਮਝਾਇਆ ਸੀ, ਪਰ ਇਹ ਬਈ ਹੁਣ ਮੇਰੇ ਗੱਪਾਂ 'ਚ ਆਈ ਵੀ ਸੀ, ਇਹ ਕਿੱਥੇ ਮੰਨਦੀ ਸੀ।
ਹੂੰ।
ਇਹ ਕਹਿੰਦੀ ਮੈਂ ਕਰਾਉਣਾ ਹੀ ਉਹਦੇ ਨਾਲ, ਨਹੀਂ ਮੈਂ ਕਰਾਉਣਾ ਹੀ ਨਹੀਂ।
ਅੱਛਾ, ਤੂੰ ਰਿਸ਼ਤਾ ਭੇਜਿਆ ਸੀ ਤੈਨੂੰ ਇਹ ਇਹਨਾਂ ਦੇ ਘਰੇ ਭੇਜਿਆ ਸੀ ਰਿਸ਼ਤਾ ਤੁਸੀਂ?
ਹਾਂਜੀ ਵੀਰੇ, ਭੇਜਿਆ ਸੀਗਾ।
ਕੀ ਕਹਿੰਦੇ ਇਹਦੇ ਘਰ ਦੇ?
ਫਿਰ ਇਹਦੇ ਘਰ ਦੇ ਤਾਂ ਹੀ ਤਿਆਰ ਹੀ ਸੀ ਹੁਣ ਮੇਰੇ ਨਾਲ ਵਿਆਹ ਕਰਨ ਨੂੰ, ਪਰ ਮੇਰੇ ਘਰਦਿਆਂ ਨੂੰ ਪਤਾ ਸੀਗਾ, ਉਹ ਕਹਿੰਦੇ ਵੀ ਸਹੀ ਨੀਗਾ ਉਹ, ਵੀ ਪਰਿਵਾਰ ਸਹੀ ਨੀਗਾ।
ਹੂੰ ਹੂੰ ਹੂੰ
ਮੈਨੂੰ ਕਹਿੰਦੇ ਵੀ ਤੂੰ ਕਹਿੰਦੀ ਆ ਕੋਠੀਆਂ, ਵੀ ਅਸੀਂ ਪਿੰਡ 'ਚੋਂ ਪਤਾ ਕੀਤਾ ਵੀ ਉਹਨਾਂ ਦੇ ਤਾਂ ਵੀ ਕੱਚੇ ਕਮਰੇ ਪਾਏ ਹੋਏ ਹੈਗੇ, ਵੀ ਹੈ ਨੀਗਾ ਉਹਨਾਂ ਦਾ ਕੋਈ ਇਹੋ ਜਿਹਾ ਸਰਕਲ।
ਹੂੰ
ਕਹਿੰਦੇ ਤੂੰ ਕਹਿੰਦੀ ਉਹਨਾਂ ਦੇ ਭੱਠੇ ਆ, ਉਹਨਾਂ ਦੇ ਗੱਡੀਆਂ, ਵੀ ਉਹ ਤਾਂ ਵੀ ਮੰਨ ਕੇ ਚੱਲ ਵੀ ਮਸਾਂ ਟਾਈਮ ਪਾਸ ਕਰਦੇ ਹੈਗੇ, ਵੀ ਇੱਕ ਟਾਈਮ ਦੀ ਰੋਟੀ ਦੀ ਉਹਨਾਂ ਨੂੰ ਫਿਕਰ ਹੁੰਦੀ ਹੈ ਵੀ ਅਸੀਂ ਕਿਵੇਂ ਬਣਾਵਾਂਗੇ, ਵੀ ਉਹਨਾਂ ਦਾ ਇੰਨਾ ਮਾੜਾ ਹਾਲ ਆ।
ਹੂੰ ਹੂੰ। ਅੱਛਾ, ਤੁਸੀਂ ਜਦੋਂ ਜਦੋਂ ਤੁਸੀਂ ਭੱਜ ਕੇ ਵਿਆਹ ਕਰਵਾ ਲਿਆ, ਧਮਕੀਆਂ ਵੀ ਆਈਆਂ ਹੋਣਗੀਆਂ ਤੈਨੂੰ ਵੀ ਅਸੀਂ ਐਂ ਕਰ ਦਾਂਗੇ, ਬਹੁਤ ਕੁਛ ਹੁੰਦਾ ਉਦੋਂ।
ਹਾਂ ਬਈ, ਇਹਨਾਂ ਦੇ ਘਰੋਂ ਬਹੁਤ ਫੋਨ ਜਾਂਦੇ ਰਹੇ ਆ ਅਤੇ ਇਹਨਾਂ ਦੇ ਘਰ ਦੇ ਬਹੁਤ ਫੋਨ ਕਰਾਉਂਦੇ ਰਹੇ ਆ ਬਈ, ਕਿਉਂ ਘਰੋਂ ਇਹ ਚੰਗੀ ਸੀ।
ਹੂੰ
ਦੋ ਤਿੰਨ ਵਾਰੀ ਤਾਂ ਬਈ ਬੰਦੇ ਹੀ ਪਿੱਛੇ ਲੱਗ ਗਈ ਸਾਡੇ, ਅਤੇ ਉੱਥੋਂ ਮੈਂ ਬਈ ਇੱਕ ਵਾਰੀ ਤਾਂ ਨਿਕਲ ਆਇਆ ਸੀ ਹੈ ਨਾ।
ਹੂੰ। ਬੋਲੀ ਚੱਲ ਮੈਂ ਥੋੜ੍ਹਾ ਜਿਹਾ।
ਅਤੇ ਜਦੋਂ ਮੈਂ ਨਿਕਲ ਆਇਆ ਬਈ, ਫਿਰ ਮੈਨੂੰ ਦੱਸਿਆ ਗਿਆ ਕਰਕੇ ਕਿ ਤੂੰ ਘਰੇ ਫੋਨ ਲਾ ਕਿ ਕੱਲ੍ਹ ਨੂੰ ਜੇ ਸਾਡਾ ਨੁਕਸਾਨ ਹੋ ਗਿਆ ਕਿ ਅਸੀਂ ਤਾਂ ਤੁਹਾਡਾ ਨਾਂ ਲਵਾਂਗੇ।
ਹੂੰ ਹੂੰ
ਫਿਰ ਬਈ ਐਂ ਕਰਕੇ ਸੀ ਜਿਹੜਾ ਨਾਲ ਥਾਣਾ ਲੱਗਦਾ ਸੀ ਹੈ ਨਾ, ਕਿ ਉੱਥੇ ਜਾ ਕੇ ਰਪਟ ਲਿਖਾਏ ਕਿ ਐਂ ਕਰਕੇ ਬਈ ਸਾਨੂੰ ਉਹਨਾਂ ਤੋਂ ਖਤਰਾ ਕਿ ਉਹਦੇ ਘਰ ਦੇ, ਮੇਰੇ ਘਰ ਦੇ, ਕਿ ਨਾਲੇ ਮੇਰੇ ਘਰ ਦੇ ਆ ਅਤੇ ਨਾਲੇ ਮੇਰੇ ਘਰ ਵਾਲੇ ਦੇ ਘਰ ਦੇ ਆ, ਕਿ ਸੱਸ ਸਹੁਰਾ ਮੇਰੇ ਧਮਕੀਆਂ ਦਵਾਉਂਦੇ ਆ ਅਤੇ ਮੰਡੀਰ ਪਿੱਛੇ ਲਾਉਂਦੇ ਸਾਡੇ।
ਹੂੰ। ਅੱਛਾ, ਹੁਣ ਮੈਨੂੰ ਇਹ ਦੱਸ ਵੀ ਤੂੰ ਇਹਦੇ ਨਾਲ ਵਿਆਹ ਵੀ ਕਰਾ ਲਿਆ, ਲਵ ਮੈਰਿਜ ਕਰਾ ਲਈ, ਤੂੰ ਖੁਸ਼ ਸੀ ਹਨਾ, ਵੀ ਹੁਣ ਕੀ ਹੋ ਗਿਆ? ਹੁਣ ਤੂੰ ਕੈਮਰੇ ਮੂਹਰੇ ਕਾਹਤੋਂ ਆਈ ਆਂ? ਹੁਣ ਤੂੰ ਹੁਣ ਕੈਮਰੇ ਤੂੰ ਹੁਣ ਕੈਮਰੇ ਮੂਹਰੇ ਕਾਹਤੋਂ ਆਈ ਆਂ? ਪਹਿਲਾਂ ਤੂੰ ਬੜਾ ਖੁਸ਼ ਹੋ ਕੇ ਵਿਆਹ ਕਰਵਾਇਆ, ਇਹਦੇ ਨਾਲ ਵਿਆਹ ਕਰਾਇਆ ਵੀ ਹਾਂ ਅਸੀਂ ਜੀਵਨ ਵਧੀਆ ਬਤੀਤ ਕਰਾਂਗੇ, ਹੁਣ ਕੀ ਹੋ ਗਿਆ ਇੱਕਦਮ ਕੈਮਰੇ ਮੂਹਰੇ ਕਾਹਤੋਂ ਕਾਹਤੋਂ ਆਉਣਾ ਪਿਆ?
ਕੈਮਰੇ ਮੂਹਰੇ ਵੀਰੇ ਇਸ ਕਰਕੇ ਆਉਣਾ ਪਿਆ ਕਿਉਂਕਿ ਹੁਣ ਮੇਰੀ ਜਿਹੜੀ ਸੱਸ ਹੈਗੀ ਆ ਹਨਾ, ਵੀ ਉਹ ਮੈਨੂੰ ਕਰਦੀ ਆ ਤੰਗ। ਉਹ ਇਹ ਚਲੋ ਕੰਮ ਧੰਦੇ ਜਾ ਵੜਦਾ, ਉਹ ਮੈਨੂੰ ਕਹਿ ਦਿੰਦੀ ਹੈਗੀ ਵੀ ਜਿਹੜੇ ਦੋ ਕਮਰੇ ਤੁਹਾਨੂੰ ਦੱਸਿਆ ਸੀਗਾ ਵੀ ਦੋ ਕਮਰੇ ਆ ਇਹਨਾਂ ਦੇ, ਉਹਨਾਂ 'ਚੋਂ ਇੱਕ ਕਮਰਾ ਚੱਲ ਸਾਨੂੰ ਕੇਰਾਂ ਉਹਨਾਂ ਨੇ ਲੋਕੋ ਲੱਜੋ ਕਹਿਤਾ ਵੀ ਇੱਕ ਕਮਰੇ 'ਚ ਤੁਸੀਂ ਰਹਿ ਲਓ, ਵੀ ਇੱਕ ਵੱਡੇ ਕੋਲੇ ਆ।
ਹੂੰ
ਹੁਣ ਉਹ ਜਦੋਂ ਇਹ ਆਸੇ ਪਾਸੇ ਜਾ ਵੜਦਾ ਕਿਤੇ, ਮੈਨੂੰ ਕਹਿ ਦਿੰਦੀ ਆ ਹੁਣ ਉਹ ਵੱਡੇ ਨੇ ਤਾਂ ਆਪ ਪਾਇਆ, ਇਹ ਤਾਂ ਬਾਹਰ ਫਿਰਦਾ ਰਹਿੰਦਾ ਸੀ, ਆਸ਼ਕੀਆਂ ਕਰਦਾ ਰਹਿੰਦਾ ਸੀ, ਇਹ ਤਾਂ ਤੇਰੇ ਨੂੰ ਤੈਨੂੰ ਲੈ ਕੇ ਤੁਰਿਆ ਫਿਰਦਾ ਸੀਗਾ, ਤੇ ਵੀ ਕਮਰਾ ਜਿਹੜਾ ਹੈਗਾ ਹੁਣ ਅਸੀਂ ਕਿੱਥੇ ਪਿਆ ਕਰਗੇ, ਗਾਂਹ ਠੰਡ ਆਉਂਦੀ ਜਾਂਦੀ ਆ ਜਾਂ ਹੁਣ ਮੀਂਹ ਕਣੀ ਆ ਜਾਂਦਾ, ਅਸੀਂ ਬਾਹਰ ਪਿਆ ਕਰਗੇ, ਫਲਾਨਾ ਧਿਉਂਕਾ।
ਹੂੰ ਹੂੰ
ਤੇ ਹੁਣ ਵੀ ਕਹਿਣ ਦਾ ਮਤਲਬ ਆ ਵੀ ਉਹ ਸਾਨੂੰ ਐਂ ਆਂਦੀ ਆ ਵੀ ਤੁਸੀਂ ਇਹ ਕਮਰਾ ਛੱਡ ਦਿਓ, ਵੀ ਸਾਨੂੰ ਕੁਛ ਨਹੀਂ ਦਿੰਦੀ। ਮੈਂ ਇਹਨੂੰ ਆਖਿਆ ਵੀ ਤੂੰ ਹੱਕ ਮੰਗ ਆਪ ਆਪਣਾ। ਮੈਨੂੰ ਕਹਿੰਦੀ ਵੀ ਸਾਡੀ ਖਾਲੀ ਜਗ੍ਹਾ ਪਈ ਆ ਇੱਥੇ ਵਾਹਣ 'ਚ, ਦੋ ਤਿੰਨ ਮਰਲੇ ਹੈਗੇ ਉਹਨਾਂ ਦੇ। ਮੈਨੂੰ ਕਹਿੰਦੀ ਵੀ ਉਹ ਜਗ੍ਹਾ ਲੈ ਲਓ ਤੇ ਉੱਥੇ ਆਪਦਾ ਆਪੇ ਪਾ ਲਓ। ਵੀ ਵਿਆਹ ਤੇ ਸਾਡੇ ਨਹੀਂ ਉਹਨਾਂ ਨੇ ਪੈਸਾ ਲਾਇਆ ਹਨਾ, ਵੀ ਸਾਡੇ ਕਿਸੇ ਵੀ ਇਹਨਾਂ ਨੇ ਕੋਈ ਖਰਚਾ ਨਹੀਂ ਕੀਤਾ, ਵਿਆਹ ਤੋਂ ਬਚ ਗਏ। ਅਸੀਂ ਆਪੇ ਆਪਦਾ ਜਿਹੜਾ ਪੈਂਤੀ ਚਾਲੀ ਹਜ਼ਾਰ ਰੁਪਇਆ ਸਾਡਾ ਖਰਚ ਹੋਇਆ, ਅਸੀਂ ਦੋਨਾਂ ਨੇ ਨਾ ਆਪੇ ਰਲ ਮਿਲ ਕੇ ਕੀਤਾ, ਵੀ ਕਿਤੇ ਨਾ ਕਿਸੇ ਤੋਂ ਫੜ ਫੁੜ ਕੇ ਉਹ ਅਸੀਂ ਹੁਣ ਲਾਹੇ ਆ ਪੈਸੇ। ਕਿਵੇਂ ਲਾਏ ਆ ਉਹ ਸਾਨੂੰ ਹੀ ਪਤਾ, ਕਿਉਂਕਿ ਇਕੱਲੇ ਜਾਣਿਆਂ ਨੂੰ ਬਹੁਤ ਔਖਾ ਹੁੰਦਾ, ਇਹ ਕਿਹੜਾ ਕੋਈ ਕੰਮ ਕਰਦਾ ਸੀਗਾ, ਤੇ ਹੁਣ ਲੱਗਿਆ ਵਿਆਹ ਤੋਂ ਬਾਅਦ ਕੰਮ ਕਰਨ।
ਹੂੰ ਹੂੰ।
ਵੀ ਹੁਣ ਸਾਨੂੰ ਸਾਡਾ ਹੱਕ ਚਾਹੀਦਾ ਗਾ।
ਕਦੇ ਇਹਨੇ ਨਹੀਂ ਕਿਹਾ ਤੈਨੂੰ, ਕਦੇ ਇਹਨੇ ਨਹੀਂ ਕਿਹਾ ਵੀ ਮੈਂ ਤੂੰ ਕਿਉਂ ਟੈਨਸ਼ਨ ਲੈਣੀ ਹੈ, ਮੈਂ ਹੈਗਾ, ਮੈਂ ਤੈਨੂੰ ਜਿਹੜੇ ਸੁਪਨੇ ਵਿਖਾਏ ਮੈਂ ਪੂਰੇ ਕਰੂੰਗਾ?
ਸੁਪਨੇ ਹੁਣ ਮੈਨੂੰ ਦੀਂਦੇ ਤਾਂ ਹੈ ਨੀ ਗੇ, ਇਹਨੇ ਕਿਹੜੇ ਸੁਪਨੇ ਪੂਰੇ ਕਰਨੇ ਆ ਮੇਰੇ?
ਹੂੰ
ਕਮਰਾ ਤਾਂ ਇੱਕ ਆਪਦੇ ਘਰਦਿਆਂ ਤੋਂ ਦਵਾ ਨਹੀਂ ਸਕਦਾ ਇਹ, ਸੁਪਨੇ ਕਿਹੋ ਜਿਹੇ ਪੂਰੇ ਕਰੂਗਾ ਇਹ ਮੇਰੇ?
ਹੂੰ। ਕਮਰਾ ਦਵਾ ਨਹੀਂ ਸਕਦਾ ਤੂੰ ਘਰ?
ਕਮਰਾ ਯਾਰ ਬਈ ਹੁਣ ਮੈਂ ਉਹਨਾਂ ਨਾਲ ਕਿਉਂ ਲੜਾਂ ਯਾਰ ਹੈ ਨਾ, ਕਿ ਦੋ ਕਮਰੇ ਆ, ਇੱਕ ਮੇਰੇ ਵੱਡੇ ਭਰਾ ਦਾ ਹੈ ਨਾ, ਇੱਕ ਮਾਂ ਪਿਓ ਦਾ ਯਾਰ।
ਹੂੰ ਹੂੰ।
ਹੁਣ ਮੈਂ ਆਪਦੀ ਮਿਹਨਤ ਕਰੀ, ਜ਼ਮੀਨ ਕੁਛ ਨਹੀਂ ਬਈ, ਹੁਣ ਮੈਂ ਆਪਦੀ ਮਿਹਨਤ ਕਰੀ ਜਾਂਦਾ ਕਿ ਯਾਰ ਮੈਂ ਲੈ ਕੇ ਦੋ ਚਾਰ ਮਰਲੇ ਆਪਦਾ ਥਾਂ ਪਾ ਲੂੰਗਾ ਹੈ ਨਾ, ਕਿ ਐਵੇਂ ਇਹਨਾਂ ਨਾਲ ਲੜੂੰਗਾ ਕੋਈ ਫਾਇਦਾ, ਜਲੂਸ
ਜ਼ਮੀਨ ਹੈ ਨਹੀਂ? ਹੂੰ ਹੂੰ
ਫਿਰ ਉਦੋਂ ਕਾਹਤੋਂ ਆਂਦਾ ਸੀ ਵੀ ਕੋਠੀ ਆ, ਮੈਨੂੰ ਐ
ਨਿਕਲੂਗਾ।
ਹੂੰ
ਦੱਸੋ। ਹੁਣ ਕਹਿੰਦਾ ਇੱਕ ਮੇਰੇ ਮਾਂ ਪਿਓ ਦਾ ਕਮਰਾ, ਵੀ ਉਦੋਂ ਨੀ, ਉਦੋਂ ਮੈਨੂੰ ਦੱਸ ਦਿੰਦਾ ਨਾ ਵੀ ਮੇਰੇ ਕੋਲ ਤਾਂ ਇੱਕ ਕਮਰਾ ਵੀ ਹੈ ਨਹੀਂ ਤੈਨੂੰ ਘਰੇ ਪਾਉਣ ਨੂੰ, ਵੀ ਮੈਂ ਆਉਂਦੀ ਨਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ।
ਹੂੰ ਹੂੰ ਹੂੰ।
ਤੇ ਬਈ ਯਾਰ ਉਦੋਂ ਇਹਨੂੰ ਵੀ ਸੋਚਣਾ ਚਾਹੀਦਾ ਸੀ, ਪੁੱਛ ਪੜਤਾਲ ਕਰ ਲੈਂਦੀ, ਫਿਰ ਮੈਂ ਕਿੰਨੇ ਕੁ ਵਾਲਾਂ ਘਰੋਂ ਫਿਰ ਜਾ ਵੜਦੀ ਬਾਹਰ।
ਹੂੰ
ਉਹ ਤਾਂ ਐ ਹੀਰੋ ਬਣ ਕੇ ਜਾਂਦਾ ਹੁੰਦਾ ਸੀਗਾ ਵੀ ਕੋਈ ਕਹਿ ਹੀ ਨਹੀਂ ਸਕਦਾ ਸੀਗਾ ਵੀ ਇਹਦਾ ਆਹ ਹਾਲ ਹੋਊਗਾ, ਇਹਦਾ ਘਰ ਇਹੋ ਜਿਹਾ ਹੋਊਗਾ, ਇਹੋ ਜਿਹਾ
ਆਹੀ ਆ ਹੁਣ।
ਹੂੰ
ਘਰੋਂ ਹੋਊਗਾ ਇਹ। ਇਹ ਤਾਂ ਐ ਜਾਂਦਾ ਸੀ ਵਾਲਾਂ ਨੂੰ ਜੈਲ ਲਾ ਕੇ, ਬੋਦੀਆਂ ਖੜੀਆਂ ਕਰਕੇ, ਐ ਬੂਟ ਪਾ ਕੇ, ਮੰਗਵੇਂ ਲੀੜੇ ਲੈ ਕੇ ਜਾਂਦਾ ਸੀ ਇਹ ਲੋਕਾਂ ਤੋਂ।
ਹੀਰੋ ਤਾਂ ਬਾਈ ਹੀਰੋ ਤਾਂ ਬਾਈ ਮੈਂ ਹੁਣ ਵੀ ਬਣ ਕੇ ਹੀ ਰਹਿਣਾ ਯਾਰ।
ਮੰਗਵੇਂ ਲੈ ਕੇ ਤੇ ਮੰਗਵੇਂ ਲੀੜਾਂ ਕਰਕੇ ਫਸ ਗਈ ਤੂੰ।
ਤੇ ਫਿਰ ਵੀਰੇ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਚੱਲ ਵਧੀਆ ਆਪਦੇ ਘਰੋਂ, ਹੁਣ ਕੁੜੀ ਨੂੰ ਕੀ ਚਾਹੀਦਾ ਹੁੰਦਾ ਵੀ ਮੁੰਡਾ ਇੰਨਾ ਪਿਆਰ ਕਰਦਾ ਮੈਨੂੰ, ਵੀ ਚੱਲ ਘਰੋਂ ਵਧੀਆ ਗਾ, ਵੀ ਚੱਲ ਆਪਦਾ ਵਧੀਆ ਸਰਕਲ ਚੱਲੀ ਜਾਊਗਾ ਘਰੇ।
ਹੂੰ ਹੂੰ
ਮੈਨੂੰ ਕੀ ਪਤਾ ਸੀਗਾ ਵੀ ਇਹਦੇ ਘਰੇ ਰਹਿਣ ਨੂੰ ਛੱਤ ਵੀ ਨਹੀਂ ਮਿਲਣੀ।
ਇਹ ਤਾਂ ਕਹਿੰਦਾ ਸਾਡੇ ਬਾਰ ਮੋਰ ਦੀ ਘੋੜੇ ਅਹ, ਸਾਡੇ ਘਰੇ ਘੋੜੇ ਰੱਖੇ ਹੋਏ ਆ।
ਘੋੜੇ ਨਾ ਰੱਖੇ ਹੋਏ ਆ, ਇੱਥੇ ਆ ਕੇ ਪਤਾ ਲੱਗਦਾ ਵੀ ਘਰ ਦੇ ਮੂਹਰ ਦੀ ਖੱਚਰ ਰੇੜੇ ਲੈ ਕੇ ਜਾਂਦੇ ਆ।
ਜਿਹੜੇ ਲੈ ਕੇ ਜਾਂਦੇ ਆ।
ਉਹ ਤਾਂ ਬਈ ਲੰਘਦੀ ਯਾਰ, ਹੁਣ ਮੈਂ ਤਾਂ ਇਹਨੂੰ ਖੁਸ਼ ਰੱਖਦਾ ਸੀ। ਇਹ ਕਹਿੰਦੀ ਆ ਪਾਂ ਪਾਂ ਜੀ ਕਾਹਦੀ ਹੋਈ ਜਾਂਦੀ ਆ, ਮੈਂ ਕਿਹਾ ਘੋੜੇ ਲੰਘੀ ਜਾਂਦੇ ਆਪਣੇ, ਤੇ ਉਹ ਯਾਰ ਰੇੜੇ ਦੀ ਹਾਰਨ ਲਵਾਈ ਫਿਰਦੇ ਸੀਗੇ।
ਅੱਛਾ। ਹੂੰ ਅੱਛਾ, ਹੁਣ ਮੈਨੂੰ ਇਹ ਦੱਸ ਵੀ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਭੱਜ ਕੇ ਵਿਆਹ ਕਰਵਾ ਲੈਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹਨੂੰ ਕੀ ਪਤਾ ਸੀ ਖੱਚਰ ਰੇੜਾ।
ਜਿਹੜੀਆਂ ਕੁੜੀਆਂ ਕਹਿ ਦਿੰਦੀਆਂ ਵੀ ਮੈਂ ਵਿਆਹ ਕਰਵਾ ਲੂੰਗੀ ਆਪਦੇ ਮਾਂ ਮਾਂ ਪਿਓ ਤੋਂ ਬਾਹਰ ਨਿਕਲ ਕੇ ਤਾਂ ਵਧੀਆ ਖੁਸ਼ ਰਹੂੰਗੀ, ਕੀ ਲੱਗਦਾ ਤੈਨੂੰ ਉਹ ਸਹੀ ਆ?
ਗਲਤ ਆ ਵੀਰੇ, ਨਹੀਂ ਕਰਵਾਉਣਾ ਚਾਹੀਦਾ ਵਿਆਹ, ਕਿਉਂਕਿ ਕੁੜੀ ਕਿਸੇ ਜੋਕਰੀ ਨਹੀਂ ਰਹਿੰਦੀ ਮੁੜ ਕੇ, ਨਾ ਤਾਂ ਆਪਦੇ ਭੈਣ ਭਰਾਵਾਂ ਨਾਲ ਟੁੱਟ ਜਾਂਦੀ ਆ, ਠੀਕ ਆ, ਨਾਲੇ ਆਪਦੇ ਮਾਂ ਪਿਓ ਨਾਲ ਟੁੱਟ ਜਾਂਦੀ ਆ, ਬਾਕੀ ਉਹ ਮੁੜ ਕੇ ਜਾਣ ਜੋਕਰੀ ਨਹੀਂ।
ਨਾ ਦੁੱਖ ਦੱਸ ਸਕਦੇ ਕਿਸੇ ਨੂੰ।
ਹੁਣ ਦੇਖੋ ਵੀ ਮੇਰੇ ਤੇ ਆਹ ਵਕਤ ਪੈ ਗਿਆ, ਜੇ ਮਾਂ ਪਿਓ ਦੀ ਮਰਜ਼ੀ ਨਾਲ ਹੁੰਦੀ ਉਹ ਸਭ ਤੋਂ ਪਹਿਲਾਂ ਵਿਚੋਲੇ ਨੂੰ ਫੜਦੇ ਵੀ ਤੂੰ ਗੱਪ ਕਿਉਂ ਮਾਰਿਆ ਹਨਾ, ਤੇ ਬਾਕੀ ਉਹ ਮੇਰਾ ਸਾਥ ਦਿੰਦੇ, ਮੇਰੇ ਸਾਨੂੰ ਸਹਾਰਾ ਲਾਉਂਦੇ ਜਿੰਨੇ ਜੋਕਰੇ ਸੀ।
ਹੂੰ ਹੂੰ
ਹੁਣ ਅਸੀਂ ਕਿਸੇ ਤੋਂ ਵੀ ਸਹਾਰਾ ਮੰਗਣ ਜੋਕਰੇ ਨਹੀਂ, ਇਸ ਕਰਕੇ ਸਾਨੂੰ ਤੁਹਾਨੂੰ ਸੱਦਣਾ ਪਿਆ।
ਹੂੰ
ਵੀ ਐ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ, ਮਾਂ ਪਿਓ ਦੀ ਮਰਜ਼ੀ ਨਾਲ ਹੀ ਵਿਆਹ ਕਰਾਉਣਾ ਚਾਹੀਦਾ, ਕਿਉਂਕਿ ਬਹੁਤ ਧੱਕਾ ਹੁੰਦਾ ਉਦੋਂ ਬਾਅਦ 'ਚ ਜਿਹੜਾ ਕੁਛ ਇਹ ਮੁੰਡੇ ਦਿਖਾਉਂਦੇ ਆ ਨਾ।
ਕੁੜੀਆਂ ਨਹੀਂ ਸੋਚਦੀਆਂ ਵੀ ਹਨਾ ਵੀ ਮੈਂ ਲਵ ਮੈਰਿਜ ਕਰਵਾ ਲਈ ਤੇ ਅੱਗੇ ਹੋਣੇ ਆ ਹਨਾ, ਲਵ ਮੈਰਿਜ ਕਰਵਾਉਣੇ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੇ ਮੇਰੇ ਮਾਂ ਪਿਓ ਨੂੰ ਮੈਂ ਛੱਡ ਕੇ ਜਾ ਰਹੀ ਹਾਂ, ਅੱਗੇ ਮੈਨੂੰ ਸੱਸ ਕੀ ਪਤਾ ਕਿਹੋ ਜਿਹੀ ਟੱਕਰੂ ਟੱਕਰੂਗੀ, ਜੇ ਉਹ ਮੈਨੂੰ ਪੁੱਠਾ ਸਿੱਧਾ ਬੋਲੂਗੀ, ਉਹੋ ਜਿਹਾ ਘਰ ਵਾਲਾ ਟੱਕਰ ਜੂਗਾ, ਮੈਨੂੰ ਹੁਣ ਤਾਂ ਪਿਆਰ ਕਰਦਾ, ਬਾਅਦ ਵਿੱਚ ਮੈਨੂੰ ਪਿਆਰ ਨਾ ਮਿਲਿਆ, ਮੈਂ ਕੀ ਕਰੂੰਗੀ, ਮੈਂ ਕਿਹਨੂੰ ਦੁੱਖ ਦੱਸੂੰਗੀ, ਇਹ ਚੀਜ਼ਾਂ ਨਹੀਂ ਸੋਚ ਸਕਦੀ।
ਬਿਲਕੁਲ ਵੀਰੇ, ਸੋਚਣੀਆਂ ਚਾਹੀਦੀਆਂ ਨੇ।
ਅੱਛਾ, ਹੁਣ ਪਿਆਰ ਹੈਗਾ ਤੈਨੂੰ?
ਪਿਆਰ ਪਿਊਰ ਦਾ ਕਾਹਦਾ ਰਹਿ ਗਿਆ ਵੀਰੇ, ਹੁਣ ਇੱਥੇ ਆ ਕੇ ਇੰਨਾ ਕੁਛ ਦੇਖ ਲਿਆ, ਹੁਣ ਤਾਂ ਬਸ ਇਕੱਲੇ ਦੁੱਖ ਹੀ ਹੈਗੇ।
ਦੁੱਖ ਹੀ ਹੈ ਇਕੱਲਾ।
ਹੁਣ ਤਾਂ ਮੈਨੂੰ ਇੰਨੀ ਵਿਉ ਚੜ੍ਹਦੀ ਆ ਨਾ ਇਹਨੂੰ ਦੇਖ ਕੇ ਵੀ ਇਹਨੇ ਮੈਨੂੰ ਐਂ ਲੱਗੀ ਜਾਂਦਾ ਰਹਿੰਦਾ ਵੀ ਆਹ ਕੋਠੀ ਇਹਦੇ ਮਗਰ ਲੱਗ ਕੇ ਮੈਂ ਆਈ ਆ, ਇਹਦੀਆਂ ਗੱਲਾਂ ਸੁਣ ਸੁਣ ਕੇ ਆਈ ਆ।
ਤੈਨੂੰ ਨਹੀਂ ਮਾੜੀ ਮੋਟੀ ਸ਼ਰਮ ਆਉਂਦੀ?
ਸ਼ਰਮ ਤਾਂ ਆਉਂਦੀ ਆ ਬਈ, ਹੁਣ ਮਿਹਨਤ ਕਰੀ ਜਾਂਦਾ ਯਾਰ, ਹੁਣ ਹੌਲੀ ਹੌਲੀ ਪਾਉਂਗਾ ਸਾਰਾ ਕੁਛ।
ਹੂੰ
ਹੁਣ ਯਾਰ ਬਈ ਯਾਰ ਇਹਨੂੰ ਇਹ ਮੈਂ ਸ਼ੌਂਕ ਪੂਰਾ ਕਰਦਾ।
ਗਲਤ ਗੱਲ ਤਾਂ ਇਹ ਹੈ ਨਾ ਵੀ ਤੂੰ ਝੂਠ ਲਾਰੇ ਲਾ ਕੇ ਇਹਨੂੰ ਲੈ ਕੇ ਆਇਆ।
ਤੇ ਬਈ ਯਾਰ ਇਹਨੂੰ ਕੀ ਚੀਜ਼ ਨਹੀਂ ਮਿਲਦੀ ਯਾਰ, ਇਹਨੂੰ ਐਂ ਵੀ ਪੁੱਛ ਲੈ, ਕੱਪੜੇ ਲੀੜੇ ਇਹਨੂੰ ਮੈਂ ਲਿਆ ਕੇ ਦਿੰਦਾ, ਠੀਕ ਆ, ਕੱਪੜੇ ਲੀੜੇ ਮੈਂ ਲਿਆ ਕੇ ਦਿੰਦਾ।
ਮਿਲਦੀ ਕੀ ਆ?
ਮੇਰੇ ਕੋਲ ਵੀ ਬਟਨ ਵਾਲਾ ਫੋਨ, ਇਹਨੂੰ ਮੈਂ ਵੀਹ ਹਜ਼ਾਰ ਵਾਲਾ ਫੋਨ ਲੈ ਕੇ ਦਿੱਤਾ ਯਾਰ।
ਹੂੰ
ਕਿੱਥੇ ਆ ਫੋਨ, ਕਿੱਥੇ ਪਿਆ?
ਫੋਨ ਬਈ ਅੰਦਰ ਪਿਆ ਗਾ, ਹੁਣ ਜਾ ਕੇ ਵੇਖ ਲਾ ਤੂੰ।
ਦੱਸ ਮੈਨੂੰ ਕਿਹੜੇ ਕੱਪੜੇ ਕੀ ਲੈ ਕੇ ਦਿੰਦਾ? ਕੁਛ ਨਹੀਂ, ਮੈਂ ਜਿਹੜੇ ਉੱਥੋਂ ਆਪਦੇ ਪੰਜ ਸੱਤ ਸੂਟ ਚੱਕ ਕੇ ਲਿਆਈ ਆ ਉਹੀ ਪਾਈ ਫਿਰਦੀ ਆ,
ਉਹੀ ਪਾਈ ਰੱਖਦੇ ਆ।
ਤੇ ਯਾਰ ਬਾਈ ਇਹਨੂੰ ਪੁੱਛਣ ਵਾਲਾ ਵੀ ਠੰਡਾ 'ਚ ਵੀ ਤੂੰ ਗਰਮੀ ਵਾਲੇ ਪਾਈ ਫਿਰਦੀ ਐ,
ਉਹੀ ਪਾਈ ਫਿਰਦੀ ਆ ਬਈ।
ਹੂੰ
ਉਹਨੂੰ ਗੱਪ ਮਾਰੀ ਜਾਂਦੀ ਐ ਯਾਰ।
ਹਾਂ, ਉਹੀ ਪਾਈ ਫਿਰਦੀ ਆ ਮੈਂ ਜਿਹੜੇ ਸੂਟ ਮੇਰੇ ਕੋਲੇ ਸੀਗੇ।
ਚਲੋ ਤੁਸੀਂ ਲੜੋ ਨਾ, ਬਸ ਆਪਾਂ ਤਾਂ ਲੋਕਾਂ ਨੂੰ ਦੱਸਣਾ ਸੀ ਵੀ ਜਿਹੜੀ ਪੰਜਾਬ ਦੇ ਵਿੱਚ ਕੁੜੀਆਂ ਨੇ ਲਵ ਮੈਰਿਜ ਕਰਵਾ ਲੈਂਦੀਆਂ ਹਨਾ ਆਪਣੇ ਮਾਂ ਪਿਓ, ਕਈ ਵਾਰੀ ਚੱਕ- ਚੰਗੇ ਵੀ ਮਿਲ ਜਾਂਦੇ ਉਹਨਾਂ ਨੂੰ।
ਇਹ ਕਿਸਮਤ ਆ, ਪਰ ਕੋਈ ਹੋਊਗਾ ਨਹੀਂ ਤਾਂ ਨਾ ਇਹੋ ਜਿਹਿਆਂ ਨੂੰ ਹੋਰ ਹੌਸਲਾ ਹੋ ਜਾਂਦਾ। ਹੁਣ ਦੇਖੋ ਤੁਹਾਡੇ ਮੂੰਹ ਤੇ ਇਹ ਕਹੀ ਜਾਂਦਾ ਨਾ ਵੀ ਮੇਰੇ ਮਗਰ ਨਾ ਲੱਗਦੀ, ਉਦੋਂ ਪੁੱਛ ਪੜਤਾਲ ਕਰ ਲੈਂਦੀ। ਵੀ ਇਹ ਜਿਹੜਾ ਹੈਗਾ ਨਾ ਹੁੰਦੀ ਆ ਕਿਸਮਤ ਹੁੰਦੀ ਆ, ਮੈਨੂੰ ਲੱਗਦਾ ਕੋਈ ਚੰਗਾ ਹੀ ਹੋਊਗਾ, ਨਹੀਂ ਤਾਂ ਵੀ ਜ਼ਿਆਦਾਤਰ ਮੁੰਡਿਆਂ ਨੂੰ ਆ ਹੋਰ ਹੌਸਲਾ ਮਿਲ ਜਾਂਦਾ ਵੀ ਇਹਦੇ ਕਿਹੜਾ ਕੋਈ ਅੱਗੇ ਪਿੱਛੇ ਕੋਈ ਹੈਗਾ। ਕਈ ਤਾਂ ਕੁੱਟਮਾਰ ਵੀ ਕਰਦੇ ਨੇ।
ਚਲੋ, ਬਹੁਤ ਬਹੁਤ ਧੰਨਵਾਦ।
Thank you.
ਕੱਟ ਕੇ। ਇਹ ਪੰਜਾਬ ਦੇ ਹਾਲਾਤ ਨੇ ਜਿਹੜੇ ਤੁਹਾਨੂੰ ਵਿਖਾਏ ਨੇ। ਪੰਜਾਬ ਦੀਆਂ ਕੁੜੀਆਂ ਆਪਣੇ ਮਾਪਿਆਂ ਨੂੰ ਬਿਨਾਂ ਦੱਸੇ ਵਿਆਹ ਕਰਵਾ ਲੈਂਦੀਆਂ ਨੇ, ਭੱਜ ਕੇ ਵਿਆਹ ਕਰਵਾ ਲੈਂਦੀਆਂ ਨੇ। ਉਹਨਾਂ ਨੂੰ ਇਦਾਂ ਹੁੰਦਾ ਵੀ ਮੈਨੂੰ ਜਿਹੜਾ ਲੈ ਕੇ ਜਾ ਰਿਹਾ, ਜਿਹੜਾ ਮੈਨੂੰ ਕੱਢ ਕੇ ਲੈ ਕੇ ਜਾ ਰਿਹਾ, ਤੇ ਉਹੀ ਮੇਰੀ ਜ਼ਿੰਦਗੀ ਆ, ਉਹੀ ਮੈਨੂੰ ਸਾਂਭੂਗਾ, ਉਹਦੇ ਬਿਨਾਂ ਮੇਰਾ ਕੁਝ ਵੀ ਨਹੀਂ। ਇਹ ਚੀਜ਼ਾਂ ਸੋਚ ਕੇ ਉਹ ਭੱਜ ਜਾਂਦੀ ਹੈ ਤੇ ਬਾਅਦ ਦੇ ਵਿੱਚ ਜਦੋਂ ਉਹਦਾ ਘਰ ਵਾਲਾ ਉਹੋ ਜਿਹਾ ਨਹੀਂ ਨਿਕਲਦਾ ਤੇ ਉਹਦੇ ਸੱਸ ਸਹੁਰਾ ਉਹੋ ਜਿਹੇ ਨਹੀਂ ਨਿਕਲਦੇ, ਫਿਰ ਉਹ ਰੋਂਦੀ ਆ। ਕਿਉਂ ਰੋਂਦੀ ਆ? ਉਹ ਰੋਂਦੀ ਆ ਵੀ ਜਿਹੜਾ ਮੇਰਾ ਮੈਂ ਗਲਤ ਕਦਮ ਚੱਕ ਲਿਆ, ਮੇਰੇ ਮਾਂ ਪਿਓ ਦੇ ਮੈਂ ਉਲਟ ਹੋ ਕੇ ਵਿਆਹ ਕਰਾ ਲਿਆ ਤੇ ਮੈਂ ਅੱਜ ਬਹੁਤ ਰੋ ਰਹੀ ਆ। ਕਈਆਂ ਨੂੰ ਚੰਗੇ ਵੀ ਮਿਲ ਜਾਂਦੇ ਆ, ਕਿਸਮਤ ਹੁੰਦੀ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਪਣੇ ਮਾਂ ਪਿਓ ਦੀ ਪੱਗ ਨੂੰ ਰੋਲ ਕੇ ਜਿਹੜਾ ਬੰਦਾ ਵਿਆਹ ਕਰਵਾ ਰਿਹਾ ਉਹ ਸਹੀ ਆ? ਕਿੰਨਾ ਕੁ ਸਹੀ ਆ? ਅੱਜ ਦੇ ਪੰਜਾਬ ਦੇ ਹਾਲਾਤ ਨੇ, ਪੰਜਾਬ ਦੀਆਂ ਕੁੜੀਆਂ ਨੇ ਭੱਜ ਕੇ ਵਿਆਹ ਕਰਵਾ ਲੈਂਦੀਆਂ ਨੇ, ਆਪਣੇ ਕੰਮ ਕਾਜ ਨਹੀਂ ਵੇਖਦੀਆਂ, ਵੀ ਉਹ ਆਪਣੇ ਬਾਰੇ ਨਹੀਂ ਦੇਖਦੀਆਂ ਵੀ ਅਸੀਂ ਕੰਮਕਾਰ ਲੱਗੀਏ ਕਿਸੇ ਪਾਸੇ, ਪੈਸਾ ਕਮਾਉਣਾ ਸਿੱਖੀਏ। ਪਹਿਲਾਂ ਪੈਸਾ, ਜ਼ਿੰਦਗੀ ਬਣਾਓ ਆਪਣੀ, ਆਪਣਾ ਜੋਬ ਲੱਗੋ, ਫਿਰ ਇਹੋ ਜਿਹੇ ਕੰਮ ਜਿਹੜੇ ਹੁੰਦੇ ਆ ਬਾਅਦ ਵਿੱਚ ਘਰ ਦੇ ਮਰਜ਼ੀ ਨਾਲ ਵੀ ਵਿਆਹ ਕਰਵਾ ਦਿੰਦੇ ਆ। ਜਿੱਥੇ ਉਹਨਾਂ ਨੇ ਵਿਆਹ ਕਰਾਉਣਾ, ਪਹਿਲਾਂ ਪਹਿਲਾਂ ਸਟੈਂਡ ਹੋ ਜਾਓ। ਜਦੋਂ ਆਪਾਂ ਸਟੈਂਡ ਹੋ ਜਾਈਏ ਨਾ, ਉਹ ਤੇ ਮਾਂ ਪਿਓ ਆਪਣੀ ਮੰਨ ਲੈਂਦੇ ਆ, ਆਪਾਂ ਆਪ ਆਪਣੀ ਗੱਲ ਰੱਖ ਸਕਦੇ ਆ ਵੀ ਮੈਂ ਉੱਥੇ ਵਿਆਹ ਕਰਾਉਣਾ। ਜਦੋਂ ਆਪਾਂ ਕੁਝ ਕਰਨਾ ਨਹੀਂ, ਪੜ੍ਹਨੇ ਨਹੀਂ, ਲਿਖਣਾ ਨਹੀਂ ਤੇ ਭੱਜਣ ਦਾ ਕੰਮ ਲ- ਲ- ਲੱਭਿਆ ਹੋਇਆ ਵੀ ਅਸੀਂ ਭੱਜ ਕੇ ਵਿਆਹ ਕਰਾ ਲਈਏ, ਫਿਰ ਵਿਆਹ ਤਾਂ ਇਹੋ ਜਿਹੇ ਕੰਮ ਹੀ ਮਿਲਦੇ ਹੁੰਦੇ ਆ। ਮੁੰਡੇ ਨੇ ਸੁਪਨੇ ਵਿਖਾਏ, ਕੁੜੀ ਨੇ ਸੁਪਨੇ ਵੇਖੇ, ਮੁ- ਕੁੜੀ ਨੇ ਆਪਣਾ ਬਾਹਰ ਜਾਣ ਦਾ ਸੁਪਨਾ ਛੱਡਿਆ ਤੇ ਮੁੰਡੇ ਨਾਲ ਆਈ ਤੇ ਇੱਥੇ ਸੁਪਨੇ ਚੂਰ ਚੂਰ ਹੋ ਗਏ। ਤੁਹਾਡੇ ਵੀ ਸੁਪਨੇ ਇਦਾਂ ਚੂਰ ਨਾ ਹੋ ਜਾਣ। ਪੰਜਾਬ ਦੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਆਪਣਾ ਧਿਆਨ ਰੱਖੋ, ਆਪਣੇ ਪੰਜਾਬ ਨੂੰ ਸਮਝੋ, ਆਪਣੇ ਮਾਂ ਪਿਓ ਨੂੰ ਸਮਝੋ, ਉਹਨਾਂ ਦੀ ਪੱਗ ਬਾਰੇ ਸੋਚੋ ਤੇ ਆਪਣੀ ਜ਼ਿੰਦਗੀ ਬਹੁਤ ਅਨਮੋਲ ਹੈ ਤੇ ਇਸ ਨੂੰ ਜੀਣਾ ਸਿੱਖੋ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।